ਤੁਹਾਡਾ ਚੋਣ ਨਿਸ਼ਾਨ ਕੀ? ਉੱਚੀ ਆਵਾਜ਼ ਕਹੋ ਯਾਰ, ਢੀਂਡਸਾ ਜੀ ਨੂੰ ਘਰੇ ਬੈਠਿਆਂ ਨੂੰ ਸੁਣ ਜੇ। ਪਰਮਿੰਦਰ ਢੀਂਡਸਾ ਜੀ ਤੜਕੇ ਨਿਤਨੇਮ ਕਰਕੇ ਬਾਪੂ ਸਰਦਾਰ ਸਿੰਘ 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 ਢੀਂਡਸਾ ਜੀ ਦੇ ਪੈਰੀ ਹੱਥ ਲਾ ਕੇ ਅਸ਼ੀਰਵਾਦ ਲੈ ਕੇ ਜਾਂਦੇ ਨੇ। ਆਪਾਂ ਵੀ ਅਸ਼ੀਰਵਾਦ ਇੱਥੋਂ ਲੈ ਕੇ ਮੋਹਰ ਕਰਦੇ ਲਾਉਂਗੇ? ਨਹੀਂ ਯਾਰ, ਸੰਗਰੂਰ ਵਾਲੀ ਮੋਹਰ ਕਰਦੇ ਲਾਉਂਗੇ? ਮੋਹਰ ਕਰਦੇ ਲਾਉਂਗੇ? ਤੁਹਾਡਾ ਉਮੀਦਵਾਰ ਕੌਣ? ਪਰਮਿੰਦਰ ਸਿੰਘ ਢੀਂਡਸਾ ਕੋ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਸਾਡੇ
ਜ਼ਿਆਦਾ ਨਾ, ਮੈਂ ਇੱਕ ਮਿੰਟ ਦੇ ਵਿੱਚ ਗੱਲ ਕਹਿਣਾ, ਜਿੰਨੇ ਸਮੇਂ ਤੋਂ ਮੈਂ ਇਸ ਪਰਿਵਾਰ ਨਾਲ ਵਿਚਰ ਰਿਹਾ, ਇਹ ਗੱਲ ਦਾਅਵੇ ਨਾਲ ਕਹਿ ਰਿਹਾ ਕਿ ਇਹਨਾਂ ਤੇ, ਪਰਮਿੰਦਰ ਸਿੰਘ ਢੀਂਡਸਾ ਤੇ ਆਪਾਂ ਕਿਸੇ ਕਿਸਮ ਦਾ ਕੋਈ ਐਲੀਗੇਸ਼ਨ ਨਹੀਂ ਲਾ ਸਕਦੇ। ਇਹਨਾਂ ਨੇ ਪੂਰੀ ਇਮਾਨਦਾਰੀ ਨਾਲ ਤੇ ਬਿਨਾਂ ਭੇਦਭਾਵ ਦੇ ਹਲਕੇ ਤੇ ਵਰਕਰਾਂ ਦੇ ਲੋਕਾਂ ਦੇ ਕੰਮ ਕੀਤੇ ਹੈ। ਪਾਰਟੀ ਨੇ ਦੇਖ ਕੇ ਹੀ ਇਹਨਾਂ ਨੂੰ ਟਿਕਟ ਦਿੱਤਾ ਹੈ। ਪੰਜ ਵਾਰ ਵਿਧਾਇਕ ਰਹੇ ਹੈ, ਦੋ ਵਾਰ ਮੰਤਰੀ ਰਹੇ ਹੈ, ਇਸ ਵਾਰ ਇਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ ਹੈ। ਮੈਂ ਸਿਰਫ ਤੇ ਸਿਰਫ ਇੱਕ ਗੱਲ ਕਹਿਣੀ ਚਾਹੁੰਦਾ, ਇਹ ਹੁਣ ਆਪਣੀ ਆਪਣੀ ਮਿਹਨਤ ਤੇ ਡਿਪੈਂਡ ਕਰਦਾ ਹੈ ਵੀ ਆਪਾਂ ਇਸ ਹਲਕੇ ਤੋਂ ਇਕੱਲਾ ਐਮਪੀ ਹੀ ਨਹੀਂ ਬਣਾਉਣਾ, ਪਰਮਿੰਦਰ ਸਿੰਘ ਢੀਂਡਸਾ ਜੀ ਨੂੰ ਕੇਂਦਰ 'ਚ ਮੰਤਰੀ ਬਣਾਉਣਾ ਹੈ। ਭਾਗਾਂ ਵਾਲੇ ਹੈ, ਆਪਾਂ ਕਰਮਾਂ ਵਾਲੇ ਹੈ, ਹੁਣ ਡਿਊਟੀ ਆਪਣੀ ਬਣਦੀ ਹੈ। ਛੋਟੇ ਮੋਟੇ ਗਿਲੇ ਭੁਲਾ ਕੇ, ਛੋਟੀਆਂ ਮੋਟੀਆਂ ਗੱਲਾਂ ਖਤਮ ਕਰਕੇ ਉੱਨੀ ਤਰੀਕ ਨੂੰ ਇੱਕ ਇੱਕ ਵੋਟ ਤੱਕੜੀ ਦੇ ਨਿਸ਼ਾਨ ਤੇ ਪਾ ਕੇ ਪਰਮਿੰਦਰ ਸਿੰਘ ਢੀਂਡਸਾ ਨੂੰ ਜਿਤਾਈਏ ਤੇ ਇਹਨਾਂ ਨੂੰ ਕੇਂਦਰ ਵਿੱਚ ਮੰਤਰੀ ਬਣਾ ਸਕੀਏ। ਮੈਂ ਭਾਰਤੀ ਜਨਤਾ ਪਾਰਟੀ ਦਾ ਨਿਮਾਣਾ ਜਿਹਾ ਵਰਕਰ ਹੋਣ ਦੇ ਨਾਤੇ ਢੀਂਡਸਾ ਸਾਹਿਬ ਤੇ AkaliDal ਦੀ ਸਮੁੱਚੀ ਲੀਡਰਸ਼ਿਪ, ਹਲਕਾ ਇੰਚਾਰਜ ਰਾਹੀ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ, ਜਿੱਥੇ ਸਾਡੀ ਡਿਊਟੀ ਲੱਗੂਗੀ ਦਿਨ ਰਾਤ ਬੇਝਿਜਕ ਅਸੀਂ ਹਰ ਸਮੇਂ ਹਾਜ਼ਰ ਹੋਵਾਂਗੇ। ਤੇ ਇੱਕ ਸਾਡੇ ਪਾਰਟੀ ਦਾ ਪ੍ਰਧਾਨ ਅਮਿਤ ਸ਼ਾਹ ਜੀ ਦਾ ਇੱਕ ਸੰਦੇਸ਼ ਮੈਂ ਕਹਿਣਾ ਚਾਹੁੰਦਾ, ਉਹਨਾਂ ਨੇ ਇਹ ਗੱਲ ਕਹੀ ਹੈ, ਮੇਰਾ ਬੂਥ ਸਭ ਤੋਂ ਮਜ਼ਬੂਤ, ਮੇਰਾ ਬੂਥ ਸਭ ਤੋਂ ਮਜ਼ਬੂਤ, ਹਰ ਇੱਕ ਵਰਕਰ ਇਹ ਧਾਰ ਲਏ ਮੇਰੇ ਬੂਥ ਤੋਂ ਮੈਂ ਪਾਰਟੀ ਨੂੰ ਵੋਟ ਨਹੀਂ ਕਰਨ ਦੇਣੀ, ਤਾਂ ਆਪਾਂ ਕਿਸੇ ਹਾਲਤ 'ਚ ਨਿਰਾਸ਼ ਨਾ ਹੋਵਾਂਗੇ ਤੇ ਇੱਥੋਂ ਆਪਣੇ ਉਮੀਦਵਾਰ ਦੀ ਜਿੱਤ ਪੱਕੀ ਹੋਊਗੀ। ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ।
ਤੁਸੀਂ ਸਾਰਿਆਂ ਨੇ ਧਿਆਨ ਦੇ ਨਾਲ ਇਹ ਗੱਲ ਸੁਣਨ ਵਾਲੀ ਸੀ। ਜਿਹੜਾ ਕੈਂਡੀਡੇਟ ਤੁਹਾਡੇ ਕੋਲੇ ਮਿੱਤਰੋ ਆਇਆ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਰ, ਮੈਂ ਪ੍ਰਧਾਨ ਸਾਹਿਬ ਨੂੰ ਦੇਵਾਂ ਵਧਾਈ। ਇਹ ਪਹਿਲਾਂ ਹੀ ਗੱਲ ਚੱਲਦੀ ਸੀ, ਲੋਕ ਇਹ ਗੱਲ ਕਹਿੰਦੇ ਸੀ ਵੀ ਸਰਦਾਰ ਪਰਮਿੰਦਰ ਸਿੰਘ ਢੀਂਡਸੇ ਨੂੰ ਟਿਕਟ ਮਿਲੂਗੀ।
ਜਦ ਤੇ ਟਿਕਟ ਮਿਲੀ ਆ ਨਾ, ਫੇਰ ਉਹੀ ਗੱਲ, ਪੰਥ ਦੀ ਸਰਮੌਰ ਹਸਤੀ ਦਾ ਮੁੰਡਾ ਪਰਮਿੰਦਰ ਸਿੰਘ, ਕੋਈ ਆਮ ਘਰ ਦਾ ਬੱਚਾ ਨਹੀਂ ਸੀ ਮੇਰੇ ਵਰਗਾ ਜਿਹਦੀ ਕੋਈ ਸੇਵਾ ਹੀ ਨਹੀਂ ਸੀ, ਚੱਕ ਕੇ ਲਾਤਾ। ਜਦ ਪੰਜ ਵਾਰ ਜਿਸ ਬੰਦੇ ਦੇ ਵਿੱਚ ਲੋਕਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਹੋਵੇ, ਉਸ ਬੰਦੇ ਨੂੰ ਤੁਹਾਡੇ ਸੇਵਾ ਦੇ ਵਿੱਚ ਉਹਨਾਂ ਨੇ ਭੇਜ ਦਿੱਤਾ ਯਾਰ, ਸ਼੍ਰੋਮਣੀ AkaliDal ਦੇ ਪ੍ਰਧਾਨ ਨੇ। ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਯਾਰ।
ਤੋਂ ਮਨੋਜ ਮੌਜੀ ਜੀ, ਰੋਹਨ ਸਿੰਗਲਾ ਜੀ, ਯੂਥ ਦੇ ਪ੍ਰਧਾਨ ਡਿੰਪਲ ਕਾਂਸਲ ਜੀ, ਰਕੇਸ਼ ਜੀ, ਪੱਪੂ ਧੌਲਾ ਜੀ, ਹੋਰ ਸਾਰੇ ਮੇਰੇ ਵੱਡੇ ਵੀਰ ਜੈਲਦਾਰ ਜੀ, ਸ਼ਸ਼ੀ ਪੱਖੋ ਜੀ, ਵੀਰਿੰਦਰ ਜੀ, ਸਾਰੀ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ AkaliDal ਦੀ ਲੀਡਰਸ਼ਿਪ ਤੇ ਸਾਰੇ ਦਰਜਾ ਬਦਰਜਾ ਵਰਕਰ ਸਾਹਿਬਾਨ, ਮੇਰੀਆਂ ਮਾਤਾਵਾਂ, ਭੈਣਾਂ, ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਹੀ ਮਿੰਟ ਲਾਉਂਗਾ ਦੋਸਤੋ। ਪੰਜ ਸਾਲ ਹੋ ਗਏ ਕੇਂਦਰ 'ਚ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ AkaliDal ਦੀ ਸਰਕਾਰ ਬਣੀ ਨੂੰ, ਦਸ ਰੁਪਈਆਂ ਦਾ ਵੀ ਕਦੇ ਕਿਸੇ ਮੰਤਰੀ ਤੇ ਪ੍ਰਧਾਨ ਮੰਤਰੀ ਜੀ ਤੇ ਕਦੇ ਕੋਈ ਦਾਗ ਨਹੀਂ ਲੱਗਾ। ਬਹੁਤ ਇਮਾਨਦਾਰੀ ਨਾਲ ਸਰਕਾਰ ਚਲਾਈ ਹੈ। ਕਾਂਗਰਸੀਆਂ ਨੂੰ ਕੋਈ ਵੀ ਗੱਲ ਨਹੀਂ ਲੱਭੀ ਮਾੜਾ ਚੰਗਾ ਕਹਿਣ ਨੂੰ, ਤਾਂ ਬਿਨਾਂ ਗੱਲੋਂ ਹੀ ਇਲਜ਼ਾਮ ਲਾ ਕੇ ਚੌਕੀਦਾਰ ਚੋਰ ਹੈ, ਹੋਰ ਉਹਨਾਂ ਨੂੰ ਕੁਝ ਨਹੀਂ ਆਉਂਦਾ। ਥੱਲੋਂ ਲੈ ਕੇ ਉੱਤੇ ਤੱਕ ਜੇ ਚੌਕੀਦਾਰ ਚੋਰ ਹੈ, ਜਿਸ ਇਨਸਾਨ ਨੇ ਸਾਰੀ ਜ਼ਿੰਦਗੀ ਆਪਦਾ ਪਰਿਵਾਰ ਨਹੀਂ ਵਸਾਇਆ, ਆਪਦਾ ਘਰ ਨਹੀਂ ਬਣਾਇਆ, ਕੋਈ ਕਿਸੇ ਦਾ ਮਾਂ ਪਿਓ ਕਨੀ ਨਹੀਂ ਦੇਖਿਆ, ਸਾਰੀ ਜ਼ਿੰਦਗੀ ਦੇਸ਼ ਦੀ ਸੇਵਾ 'ਚ ਲੱਗਿਆ ਰਿਹਾ, ਮੈਂ ਸਮਝਦਾ ਉਹ ਚੋਰੀ ਕਾਹਦੇ ਵਾਸਤੇ ਕਰੂਗਾ?
ਦੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ AkaliDal ਅਤੇ ਬੀਜੇਪੀ ਦੇ ਕੈਂਡੀਡੇਟ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ, ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਯਾਦਵਿੰਦਰ ਸ਼ੰਟੀ ਜੀ ਅਤੇ ਸ਼੍ਰੋਮਣੀ AkaliDal ਦੇ ਜੁਝਾਰੂ ਵਰਕਰੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਪਰਮਿੰਦਰ ਜੀ ਦੀ ਸ਼ਖਸੀਅਤ ਬਾਰੇ ਬੜੇ ਡਿਟੇਲ ਦੇ ਵਿੱਚ ਆਪਣਾ ਪੱਖ ਰੱਖਿਆ ਗਾ, ਕਿਉਂਕਿ ਜੇ ਆਪਾਂ ਇਸ ਪਾਸੇ ਜਾਈਏ ਵੀ ਕਿਹੜਾ ਕੈਂਡੀਡੇਟ ਕਿਹੋ ਜਿਹਾ, ਕਿਹੜਾ ਕੈਂਡੀਡੇਟ ਕਿਹੋ ਜਿਹਾ, ਕਿਉਂਕਿ ਕਿਸੇ ਕੈਂਡੀਡੇਟ ਦਾ ਪਰਮਿੰਦਰ ਜੀ ਨਾਲ ਕੋਈ ਮੁਕਾਬਲਾ ਨਹੀਂ ਹੈ। ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਅਜਿਹੇ ਕੈਂਡੀਡੇਟ ਤੇ ਇੱਕ ਅਜਿਹੇ ਆਪਦੇ ਖਾਸਮ ਖਾਸ ਬੰਦੇ ਤੇ ਹੱਥ ਰੱਖਿਆ, ਜਿਨ੍ਹਾਂ ਨੇ ਪਿਛਲੇ ਦਸ ਸਾਲਾਂ ਦੇ ਵਿੱਚ ਉਹਨਾਂ ਦੀ ਟੀਮ ਦੇ ਵਿੱਚ ਚਾਹੇ ਉਹ ਰੋਡਸ ਦੇ ਮਿਨਿਸਟਰ ਰਹੇ, ਚਾਹੇ ਉਹ ਫਾਈਨਾਂਸ ਵਜ਼ੀਰ ਰਹੇ, ਜਿਨ੍ਹਾਂ ਨੂੰ ਬੜੇ ਵਧੀਆ ਤਰੀਕੇ ਨਾਲ ਪਰਖਿਆ। ਪਿਛਲੇ ਦਸ ਸਾਲ ਆਪਣੀ ਸਰਕਾਰ ਰਹੀ ਸ਼੍ਰੋਮਣੀ AkaliDal ਤੇ ਬੀਜੇਪੀ ਦੀ, ਜਿਹਦੇ ਵਿੱਚ ਪਿਛਲੇ ਪੰਜ ਸਾਲ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਫਾਈਨਾਂਸ ਵਜ਼ੀਰ ਰਹੇ। ਜਿੰਨਾ ਚਿਰ ਫਾਈਨਾਂਸ ਵਜ਼ੀਰ ਰਹੇ, ਤੁਸੀਂ ਇੱਕ ਵੀ ਕੋਈ ਇਹੋ ਜਿਹਾ ਅਹਿਸਾਸ ਦੱਸ ਦਿਓ ਜਿੰਨੀਆਂ ਸਾਡੀ ਸਰਕਾਰ ਵੱਲੋਂ ਸਕੀਮਾਂ ਪੰਜਾਬ ਦੇ ਲੋਕਾਂ ਲਈ, ਤੁਹਾਡੇ ਲੋਕਾਂ ਲਈ ਪੇਸ਼ ਕੀਤੀਆਂ, ਉਹਨਾਂ ਦੇ ਵਿੱਚ ਕਿਤੇ ਕੋਈ ਜਿਹੜਾ ਅਸੀਂ ਖੜੋਤ ਨਹੀਂ ਆਉਣ ਦਿੱਤੀ। ਕਦੇ ਪਰਮਿੰਦਰ ਜੀ ਨੇ ਇਹ ਨਹੀਂ ਕਿਹਾ ਵੀ ਖਜ਼ਾਨਾ ਖਾਲੀ ਹੋ ਗਿਆ, ਕਦੇ ਕੋਈ ਇਹੋ ਜਿਹੀ ਗੱਲ ਨਹੀਂ ਆਈ ਵੀ ਆਹ ਸਕੀਮ ਸਾਨੂੰ ਦੋ ਮਹੀਨੇ ਵਾਸਤੇ ਰੋਕਣੀ ਪਊ। ਦੋ ਸਾਲ ਹੋਏ ਨੇ ਕਾਂਗਰਸ ਦੀ ਸਰਕਾਰ ਆਇਆ ਨੂੰ, ਦੋ ਸਾਲਾਂ ਦੇ ਵਿੱਚ ਜਿੰਨੀਆਂ ਆਪਣੀ ਗੌਰਮੈਂਟ ਦੀਆਂ ਸਕੀਮਾਂ ਸਨ, ਸਾਰੀਆਂ ਸਕੀਮਾਂ ਇਹ ਸਰਕਾਰ ਨੇ ਆਉਣ ਸਾਰ ਹੀ ਰੋਕਤੀਆਂ, ਚਾਹੇ ਉਹ ਦਲਿਤਾਂ ਦੀਆਂ ਸਕੀਮਾਂ ਸਨ, ਚਾਹੇ ਉਹ ਜ਼ਿਮੀਂਦਾਰ ਭਰਾਵਾਂ ਦੀਆਂ ਸਕੀਮਾਂ ਸਨ। ਤੁਸੀਂ ਸਾਰੇ ਬੈਠੇ ਹੋ, ਜ਼ਿਮੀਂਦਾਰ ਭਰਾ ਬੈਠੇ ਹੋ, ਇਹਨਾਂ ਨੇ ਇੰਨਾ ਝੂਠ ਬੋਲ ਕੇ ਪੰਜਾਬ ਦੇ ਵਿੱਚ ਸਰਕਾਰ ਲਿਆਂਦੀ। ਪੰਜਾਬ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲ ਰੱਖੀ ਵੀ ਜਿੱਦਣੇ ਸਰਕਾਰ ਸਾਡੀ ਬਣ ਗਈ, ਮੈਂ ਸਹੁੰ ਖਾ ਕੇ ਇਹ ਗੱਲ ਕਹਿਣਾ ਵੀ ਕਿਸਾਨਾਂ ਦਾ, ਚਾਹੇ ਉਹ ਆੜ੍ਹਤੀ ਦਾ ਕਰਜ਼ਾ ਹੋਵੇ, ਚਾਹੇ ਉਹ ਕਿਸੇ ਕੋਆਪਰੇਟਿਵ ਸੁਸਾਇਟੀ ਦਾ ਕਰਜ਼ਾ ਹੋਵੇ, ਚਾਹੇ ਉਹ ਕਿਸੇ ਬੈਂਕ ਦਾ ਕਰਜ਼ਾ ਹੋਵੇ, ਉਹ ਸਾਰੇ ਕਰਜ਼ਿਆਂ ਤੇ ਮੈਂ ਕਾਟੀ ਮਾਰ ਦੂੰਗਾ, ਜੈਕਾਰਾ ਗਜਾਊਂਗਾ। ਤੁਸੀਂ ਸਾਰਿਆਂ ਨੇ ਉਹਦਾ ਜਵਾਬ ਦੇਣਾ, ਬੋਲੇ ਸੋ ਨਿਹਾਲ। ਔਰ ਅੰਤ ਦੇ ਵਿੱਚ ਫਿਰ ਮੈਂ ਜਿੰਨੀ ਸੰਗਤ ਹਲਕੇ ਭਦੌੜ ਦੀ, ਸਾਡੇ ਛੋਟੇ ਪਰਮਿੰਦਰ ਜੀ, ਇਹ ਜਿਹੜੇ ਵਰਕਰ ਨੇ, ਇਹ ਅਸੀਂ ਪਾਰਟੀ ਦੇ ਜਿੰਨੀ ਸੀਨੀਅਰ ਲੀਡਰਸ਼ਿਪ ਆ ਅਸੀਂ ਉਹ ਬੁਲਾਈ ਆ, ਕਿਉਂਕਿ ਸਾਰੇ ਵਰਕਰ ਨਹੀਂ ਬੁਲਾਏ, ਸਾਰੇ ਵਰਕਰਾਂ ਨੂੰ ਅਸੀਂ ਤੰਗ ਨਹੀਂ ਕੀਤਾ। ਇਹ ਜਿੰਨੇ ਵਰਕਰ ਨੇ ਇਹ ਤੁਹਾਨੂੰ ਵਿਸ਼ਵਾਸ ਦਿਵਾਉਣੇ ਆ ਵੀ ਇਹ ਦਿਨ ਰਾਤ ਇੱਕ ਕਰਕੇ ਤੁਹਾਡੀ ਚੜ੍ਹਦੀ ਕਲਾ ਲਈ, ਸ਼੍ਰੋਮਣੀ AkaliDal ਦੀ ਚੜ੍ਹਦੀ ਕਲਾ ਲਈ ਦਿਨ ਰਾਤ ਇੱਕ ਕਰਨਗੇ। ਇੰਨਾ ਕਹਿੰਦਾ ਹੋਇਆ ਮੈਂ ਜਿੰਨੀ ਵੀ ਸਾਧ ਸੰਗਤ ਹਲਕੇ ਚੋਂ ਆਈ ਆ, ਸਾਰਿਆਂ ਦਾ ਫੇਰ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਮਾਈਕ ਬਸ ਕਰ, ਮਾਈਕ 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 ਮਾਈਕ। Shiromani Akali Dal, Shiromani Akali Dal, Bharatiya Janata Party, Bharatiya Janata Party, Sardar
party ਦੇ ਆਗੂ ਸਾਹਿਬਾਨ, ਸਾਰੇ ਮੋਹਤਬਰ ਸੱਜਣ, ਸਮੂਹ ਵਰਕਰ ਸਾਹਿਬਾਨ, ਸਮੁੱਚੀ ਪ੍ਰੈਸ, ਮੇਰੀਆਂ ਬੀਬੀਆਂ ਭੈਣਾਂ, ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਇਹ ਸੋਚਦੇ ਹੋਣੇ ਆ ਵੀ ਹਜੇ ਪੰਦਰਾਂ ਵੀਹ ਦਿਨ ਪਹਿਲਾਂ ਹੀ ਇੱਕ ਵਰਕਰ ਮਿਲਣੀ ਦਾ ਪ੍ਰੋਗਰਾਮ ਹੋ ਕੇ ਹਟਿਆ ਹੈ ਤੇ ਅੱਜ ਫੇਰ ਜਿਹੜੀ ਵਰਕਰ ਮੀਟਿੰਗ ਸੱਦੀ ਹੈ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜੀ ਮੀਟਿੰਗ ਹੈ ਸਭ ਤੋਂ ਅਹਿਮ ਮੀਟਿੰਗ ਹੈ। ਜੇ ਕੱਲ੍ਹ ਤੋਂ ਆਪਾਂ ਪ੍ਰਚਾਰ ਸ਼ੁਰੂ ਕਰਨਾ ਹੈ ਭਦੌੜ ਹਲਕੇ ਵਿੱਚ, ਤਾਂ ਮੈਂ ਮਹਿਸੂਸ ਕਰਦਾ ਵੀ ਅੱਜ ਦੀ ਮੀਟਿੰਗ ਇਹ ਸਮੁੱਚੇ ਚੋਣ ਪ੍ਰਚਾਰ ਦੇ ਵਿੱਚ ਸਭ ਤੋਂ ਅਹਿਮ ਹੈ। ਉਹਦਾ ਕਾਰਨ ਹੈ ਕਿ ਸ਼੍ਰੋਮਣੀ AkaliDal ਦੀ ਜੇ ਕੋਈ ਰੀੜ੍ਹ ਦੀ ਹੱਡੀ ਆ ਤਾਂ ਤੁਸੀਂ ਸਾਰੇ ਹੋ।
ਸ਼੍ਰੋਮਣੀ AkaliDal ਬੜੇ ਝੱਖੜਾਂ ਦੇ ਵਿੱਚੋਂ ਲੰਘਿਆ, ਪਰ ਫਿਰ ਵੀ ਸ਼੍ਰੋਮਣੀ AkaliDal ਦਾ ਜੇ ਝੰਡਾ ਬੁਲੰਦ ਰਿਹਾ ਤਾਂ ਸ਼੍ਰੋਮਣੀ AkaliDal ਦੇ ਵਰਕਰਾਂ ਕਰਕੇ, ਤੁਹਾਡੇ ਸਾਰਿਆਂ ਕਰਕੇ ਹੈ। ਤੇ ਹੁਣ ਵੀ ਇਹਨਾਂ ਚੋਣਾਂ ਦੇ ਵਿੱਚ ਬਾਕੀ ਪਾਰਟੀਆਂ ਤੇ ਆਪਣੀ ਪਾਰਟੀ ਦਾ ਜੇ ਜਿੱਤ ਹਾਰ ਦਾ ਕੋਈ ਫਰਕ ਹੋਏਗਾ, ਉਹ ਇੱਕੋ ਹੀ ਹੋਏਗਾ ਵੀ ਸ਼੍ਰੋਮਣੀ AkaliDal ਦੇ ਵਰਕਰ ਦੇ ਬਰਾਬਰ ਨਾ ਕਿਸੇ ਪਾਰਟੀ ਕੋਲ ਵਰਕਰ ਹੈ ਤੇ ਨਾ ਹੀ ਐਡਾ ਤਗੜਾ ਕਾਡਰ ਹੈ। ਮੈਂ ਮਾਣ ਨਾਲ ਕਹਿ ਸਕਦਾ ਕਿ ਸਭ ਤੋਂ ਵੱਧ ਮਿਹਨਤੀ ਅਤੇ ਆਮ ਲੋਕਾਂ ਦੇ ਕੰਮ ਆਉਣ ਵਾਲੀ ਜੇ ਕਿਸੇ ਪਾਰਟੀ ਦਾ ਕਾਡਰ ਹੈ ਤਾਂ ਸ਼੍ਰੋਮਣੀ AkaliDal ਦੇ ਤੁਸੀਂ ਸਾਰੇ ਵਰਕਰ ਹੋ। ਅੱਜ ਕੋਈ ਵੀ ਕਿਸੇ ਕਾਂਗਰਸੀ ਤੋਂ ਕੰਮ ਕਰਾ ਕੇ ਦਿਖਾ ਦੇ ਤਾਂ ਕੋਈ ਕਿਸੇ ਨੂੰ ਸੁਣਨ ਨੂੰ ਤਿਆਰ ਨਹੀਂ, ਕੋਈ ਕਿਸੇ ਦੇ ਨਾਲ ਚੱਲਣ ਨੂੰ ਤਿਆਰ ਨਹੀਂ। ਅੱਜ ਵੀ ਜੇ ਲੋਕ ਕਿਸੇ ਵੱਲ ਆਸ ਰੱਖਦੇ ਨੇ ਵੀ ਸਾਡੇ ਕੰਮ ਕਰਾਉਣਗੇ, ਥਾਣਿਆਂ ਦੇ ਵਿੱਚ ਸਾਡੇ ਨਾਲ ਖੜਨਗੇ, ਤਹਿਸੀਲਾਂ ਦੇ ਵਿੱਚ ਕਚਹਿਰੀਆਂ ਵਿੱਚ ਸਾਡੇ ਨਾਲ ਜਾਣਗੇ, ਤਾਂ ਉਹ ਸ਼੍ਰੋਮਣੀ AkaliDal ਦੇ ਵਰਕਰਾਂ ਕੋਲ ਹੀ ਆਉਂਦੇ ਨੇ। ਸੋ ਇਸ ਲਈ ਸ਼੍ਰੋਮਣੀ AkaliDal ਦੀ ਇਹ ਤੁਸੀਂ ਸਾਰੇ ਇੱਕ ਕੜੀ ਹੋ, ਜੋ ਸੰਗਤ ਤੇ ਜੋ ਵੋਟਰ ਹੈ ਉਹਦੇ ਵਿੱਚ ਤੇ ਉਮੀਦਵਾਰ ਦੇ ਵਿੱਚ ਕੜੀ ਦਾ ਕੰਮ ਤੁਸੀਂ ਕਰਨਾ ਹੈ ਤੇ ਤੁਹਾਡੀ ਮਿਹਨਤ ਤੇ ਨਿਰਭਰ ਕਰਦਾ ਹੈ ਕਿ ਇਸ ਚੋਣ ਨੂੰ ਤੁਸੀਂ ਕਿੱਧਰ ਨੂੰ ਲੈ ਕੇ ਜਾਣਾ ਹੈ, ਕੀ ਇਹਨੂੰ ਤੁਸੀਂ ਜਿੱਤ ਵੱਲ ਲਿਜਾਣਾ ਚਾਹੁੰਦੇ ਹੋ ਕਿ ਨਹੀਂ। ਤੁਹਾਡੇ ਜੋ ਸਨੇਹ ਹੈ, ਜੋ ਤੁਸੀਂ ਦਿਖਾਇਆ ਹੈ ਸਾਡੇ ਪ੍ਰਤੀ, ਉਸ ਤੋਂ ਮੈਨੂੰ ਇਸ ਗੱਲ ਦਾ ਪੂਰਾ ਭਰੋਸਾ ਹੋ ਗਿਆ ਹੈ ਕਿ ਤੁਸੀਂ ਸਾਰੇ ਦਿਨ ਰਾਤ ਮਿਹਨਤ ਕਰਕੇ ਇਹ ਚੋਣ ਨੂੰ ਜਿੱਤ ਵੱਲ ਲੈ ਕੇ ਜਾਓਗੇ। ਪਰ ਮੈਂ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਇੱਕ ਦੋ, ਤਾਂ ਕਿ ਜਿਹੜੀਆਂ ਇਹ ਚੋਣ ਮੁਹਿੰਮ ਹੈ ਇਹਨੂੰ ਸਹੀ ਢੰਗ ਨਾਲ ਆਪਾਂ ਚਲਾ ਸਕੀਏ। ਤੁਹਾਨੂੰ ਪਤਾ ਹੈ ਕਿ ਇਹ ਦਾਇਰਾ ਬਹੁਤ ਵੱਡਾ ਹੁੰਦਾ ਹੈ ਐਮਪੀ ਦੀ ਚੋਣ ਦਾ, ਨੌ ਅਸੈਂਬਲੀ ਹਲਕੇ ਨੇ ਤੇ ਅੱਜ ਤੋਂ ਬਾਅਦ ਸਿਰਫ ਚੌਂਤੀ ਦਿਨ ਦਾ ਸਮਾਂ ਰਹਿ ਗਿਆ ਚੋਣ ਪ੍ਰਚਾਰ ਦਾ। ਇਹ ਚੌਂਤੀ ਦਿਨ, ਕਿਉਂਕਿ ਸਤਾਰਾਂ ਤਰੀਕ ਨੂੰ ਚੋਣ ਪ੍ਰਚਾਰ ਖਤਮ ਹੋ ਜਾਣਾ, ਸਿਰਫ ਸਤਾਰਾਂ ਤੱਕ ਚੋਣ ਪ੍ਰਚਾਰ ਹੈ। ਸੋ ਚੌਂਤੀ ਦਿਨ ਤਕਰੀਬਨ ਇੱਕ ਇੱਕ ਹਲਕੇ ਨੂੰ ਤਿੰਨ ਤਿੰਨ ਦਿਨ ਹੀ ਆਉਣਗੇ। ਇੱਕ ਦੋ ਦਿਨ ਰੈਲੀਆਂ 'ਚ ਲੰਘ ਜਾਂਦੇ ਹੈ, ਇੱਕ ਅੱਧਾ ਦਿਨ ਕਾਗਜ਼ ਦਾਖਲ ਕਰਨ 'ਚ ਲੰਘ ਜਾਂਦਾ ਹੈ। ਸੋ ਉਹ ਤਿੰਨ ਤਿੰਨ ਦਿਨ ਨਾਲ ਮੈਨੂੰ ਲੱਗਦਾ ਅੱਧਾ ਹਲਕਾ ਮਸਾਂ ਪੂਰਾ ਹੁੰਦਾ ਹੈਗਾ।
ਬਾਕੀ ਕੋਸ਼ਿਸ਼ ਤਾਂ ਕਰਾਂਗੇ ਵੀ ਪਰਿਵਾਰ ਦਾ ਕੋਈ ਨਾ ਕੋਈ ਜੀ ਹਰ ਪਿੰਡ 'ਚ ਹਾਜ਼ਰੀ ਲਾਵੇ, ਪਰ ਸਾਰਾ ਦਾਰੋਮਦਾਰ ਤੁਹਾਡੇ ਉੱਤੇ ਹੈ। ਇਹ ਚੋਣ ਮੁਹਿੰਮ ਵੀ ਜਿਹੜੀ ਹੈ ਮੈਂ ਤੁਹਾਨੂੰ ਸੌਂਪਣ ਵਾਸਤੇ ਆਇਆ ਤੇ ਉਹ ਚਲਾਉਣ ਵਾਸਤੇ ਚੋਣ ਮੁਹਿੰਮ। ਇੱਕ ਤਾਂ ਮੇਰੀ ਸਭ ਨੂੰ ਬੇਨਤੀ ਹੈ ਕਿ ਆਪਾਂ ਆਪਣੇ ਆਪਣੇ ਪਿੰਡ ਵੱਲ ਧਿਆਨ ਦੇਈਏ, ਤੇ ਤੀਸਰੀ ਗੱਲ ਹੈ ਕਿ ਆਪਾਂ ਜਦ ਹੁਣ ਕਿਸੇ ਨੂੰ ਰਲਾਉਣਾ ਹੈ ਜਾਂ ਕਿਸੇ ਨੂੰ ਪਾਰਟੀ 'ਚ ਜੋੜਨਾ ਹੈ, ਉਹਦੇ ਵਾਸਤੇ ਜ਼ਰੂਰੀ ਹੈ ਵੀ ਜਿਹੜੇ ਪਿੰਡ ਦਾ ਉਹ ਵਸਨੀਕ ਹੈ, ਉਸ ਪਿੰਡ ਦੇ ਜਿਹੜੇ ਆਪਣੇ ਮੋਹਤਬਰ ਸੱਜਣ ਨੇ ਜਾਂ ਆਗੂ ਨੇ, ਉਹਨਾਂ ਦੀ ਸਹਿਮਤੀ ਜ਼ਰੂਰ ਲੈ ਲਓ। ਮੇਰੀ ਇੱਕ ਬੇਨਤੀ ਹੈ, ਸ਼ਾਇਦ ਕਈ ਵਾਰ ਕਿਸੇ ਦਾ ਕੋਈ ਹੁੰਦਾ, ਬੰਦਾ ਕਹਿੰਦਾ ਮੈਂ ਤਾਂ ਬੜਾ ਜ਼ੋਰ ਲਾਇਆ ਜੀ, ਪਰ ਜ਼ਰੂਰੀ ਹੈ ਕਿ ਜਿਹੜੀ ਪਿੰਡ ਦੀ ਆਪਣੀ ਟੀਮ ਹੈ ਉਹ ਜ਼ਰੂਰ ਸਹਿਮਤ ਹੋਵੇ, ਕਿਉਂਕਿ ਕਈ ਵਾਰ ਆਪਾਂ ਸਹਿਮਤੀ ਤੋਂ ਬਿਨਾਂ ਰਲਾ ਲੈਂਦੇ ਹਾਂ, ਫਿਰ ਨਾ ਤਾਂ ਜਿਹੜਾ ਰਲਦਾ ਉਹ ਓਨਾ ਜ਼ੋਰ ਲਾਉਂਦਾ, ਜਿਹੜੇ ਆਪਣੇ ਹੁੰਦੇ ਨੇ ਉਹ ਵੀ ਠੰਡੇ ਜਿਹੇ ਹੋ ਕੇ ਬਹਿ ਜਾਂਦੇ ਆ, ਕੋਈ ਕੰਮ ਨਹੀਂ ਕਰਦਾ, ਵਿੱਚ ਵਿਚਾਲੇ ਰਹਿ ਜਾਂਦਾ ਕੰਮ। ਸੋ ਜ਼ਰੂਰੀ ਹੈ ਵੀ ਆਪਣੇ ਜਿਹੜੇ ਵਰਕਰ ਨੇ ਉਹੀ ਤਗੜੇ ਹੋ ਕੇ ਕੰਮ ਕਰਨ ਤੇ ਉਹੀ ਜਿਤਾ ਸਕਦੇ ਆ। ਮੈਂ ਪੂਰਾ ਵਿਸ਼ਵਾਸ ਵੀ ਦਿਵਾਉਣਾ ਤੇ ਬਾਕੀ ਤਾਂ ਦੇਖੋ ਜਿੱਤ ਹਾਰ ਬਣੀ ਹੋਈ ਹੈ, ਸੰਗਤ ਦੇ ਹੱਥ 'ਚ ਹੈ ਜਾਂ ਉਸ ਅਕਾਲ ਪੁਰਖ ਦੇ ਹੱਥ 'ਚ ਹੈ, ਇਹਦਾ ਕੋਈ ਮੈਂ ਸਮਝਦਾ ਕੋਈ ਨਹੀਂ ਕਹਿ ਸਕਦਾ ਹੁੰਦਾ। ਪਰ ਗੱਲ ਇਹ ਹੈ ਜਿੱਤ ਹਾਰ ਅੱਡ ਹੈ। ਮੈਂ ਤੁਹਾਨੂੰ ਆਪਦੇ ਵੱਲੋਂ ਇਹ ਜ਼ਰੂਰ ਕਹਿ ਸਕਦਾ ਕਿ ਤੁਹਾਡਾ ਭਰਾ, ਤੁਹਾਡਾ ਬੱਚਾ ਦੇ ਤੌਰ ਤੇ ਮੈਂ ਪਹਿਲਾਂ ਵਿਚਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਸੇ ਤਰ੍ਹਾਂ ਹੀ ਤੁਹਾਡੇ ਵਿੱਚ ਤੁਹਾਡੇ ਜਿੰਨਾ ਕਿਵੇਂ ਕੰਮ ਆ ਸਕਿਆ ਉਹ ਆਉਣ ਦਾ ਯਤਨ ਕਰਦਾ ਰਹਾਂਗਾ। ਇਹੀ ਮੇਰੀ ਬੇਨਤੀ ਹੈ ਤੇ ਆਸ ਕਰਦਾ ਕਿ ਇਹ ਚੋਣ ਨੂੰ ਅੱਜ ਤੋਂ ਤੁਸੀਂ ਆਪਦੀ ਚੋਣ ਸਮਝ ਕੇ ਇਹ ਜਿਹੜਾ ਉਪਰਾਲਾ ਕਰੋਗੇ, ਮਿਹਨਤ ਕਰੋਗੇ। ਬਹੁਤ ਬਹੁਤ ਧੰਨਵਾਦ। ਮੈਂ ਰਾਹੀ ਸਾਹਿਬ ਦਾ ਉਹਨੇ ਸਾਰੇ ਕਾਂਗਰਸ ਨੇ, ਹਰ ਪਾਰਟੀ ਨੇ ਆਪਦੇ ਕਿਸੇ ਨਾ ਕਿਸੇ ਉਮੀਦਵਾਰ ਨੂੰ ਟਿਕਟ ਦੇਣੀ ਹੈ, ਜਿਹਨੂੰ ਉਹ ਯੋਗ ਸਮਝਦੇ ਉਹਨੂੰ ਟਿਕਟ ਦਿੰਦੇ ਹੈ। ਸਾਡਾ ਕੋਈ ਕਿਸੇ ਨਾਲ ਨਿੱਜੀ ਜਿਹੜਾ ਹੈ ਕੋਈ ਲੜਾਈ ਨਹੀਂ ਹੈ, ਇਹ ਵਿਚਾਰਧਾਰਾ ਦੀ, ਸਿਧਾਂਤਾਂ ਦੀ ਲੜਾਈ ਹੈ ਤੇ ਉਹਨੂੰ ਅਸੀਂ ਏਜੰਡਾ ਬੇਸਡ ਪੋਲਿਟਿਕਸ ਜਿਹੜੀ ਹੈ, ਮੁੱਦਿਆਂ ਦੀ ਜਿਹੜੀ ਸਿਆਸਤ ਹੈ ਉਹ ਕਰਾਂਗੇ। ਲੋਕਾਂ ਦੇ ਵਿੱਚ ਆਪਦੀ ਗੱਲ, ਆਪਦੇ ਜਿਹੜਾ ਹੈ ਪੱਖ ਰੱਖਾਂਗੇ, ਬਾਕੀ ਫੈਸਲਾ ਲੋਕਾਂ ਦੇ ਵੀ ਹੱਥ 'ਚ।
ਇੱਕ ਜੱਸੀ ਜਸਰਾਜ ਵੱਲੋਂ ਇੱਕ ਹਲਕੇ ਦੇ ਵਿੱਚ ਗ- ਭੱਦੀ ਸ਼ਬਦਾਵਲੀ ਵਰਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਉਹਨੂੰ ਲੈ ਕੇ ਜੀ?
ਕਿਉਂ ਮੈਂ ਤਾਂ ਸਮਝਦਾ ਸਾਰਿਆਂ ਨੂੰ ਹੀ ਜੋ ਵੀ ਕੋਈ ਸ਼ਬਦਾਵਲੀ ਵਰਤੀ ਜਾਂਦੀ ਹੈ, ਪਹਿਲੀ ਗੱਲ ਤਾਂ ਕਿਸੇ ਦੇ ਖਿਲਾਫ ਨਿੱਜੀ ਸਾਨੂੰ ਕੋਈ ਮਾੜੀ ਸ਼ਬਦਾਵਲੀ ਵਰ ਨਹੀਂ ਵਰਤਣੀ ਚਾਹੀਦੀ, ਕੋਈ ਵੀ ਵਿਅਕਤੀ ਹੋਵੇ, ਨਾ ਹੀ ਨਿੱਜੀ ਜਿਹੜਾ ਹੈ ਸਾਨੂੰ ਕੋਈ ਟਿੱਪਣੀਆਂ ਕਰਨੀ ਚਾਹੀਦੀਆਂ।
ਸਰ, ਹਜੇ ਤੱਕ ਚੋਣ
ਇਹ ਹੈ ਵੀ ਜਿਹੜੀ ਵੀ ਅਸੀਂ ਕਿਸੇ ਦੇ ਖਿਲਾਫ ਜਾਂ ਪਾਰਟੀ ਦੇ ਖਿਲਾਫ ਜੋ ਵੀ ਕੋਈ ਕਰਨਾ ਹੈ, ਉਹਨੂੰ ਮਰਿਆਦਾ ਦੇ ਵਿੱਚ ਰਹਿ ਕੇ ਚੋਣ ਪ੍ਰਚਾਰ ਕਰਨਾ ਚਾਹੀਦਾ।
ਸਰ, ਚਾਹੇ ਚੋਣ ਪ੍ਰਚਾਰ ਦਾ ਮੁੱਢਲਾ ਦੌਰ ਹੀ ਆ, ਪਰ ਤੁਹਾਨੂੰ ਕਿਵੇਂ ਲੱਗ ਰਿਹਾ, ਤੁਸੀਂ ਸਮੁੱਚੇ ਹਲਕਿਆਂ 'ਚ ਆਏ ਵੀ ਕਿਹੜੇ ਉਮੀਦਵਾਰ ਨਾਲ, ਪਾਰਟੀ ਨਾਲ ਤੁਹਾਡਾ ਮੁਕਾਬਲਾ ਹੋਊ?
ਦੇਖੋ, ਪਾਰਟੀ ਨਾਲ, ਉਮੀਦਵਾਰ ਨਾਲ ਤਾਂ ਮੈਂ ਤਾਂ ਸਮਝਦਾ ਕਿ ਸਭ ਤੋਂ ਕਮਜ਼ੋਰ ਉਮੀਦਵਾਰ ਮੈਂ ਹੀ ਹਾਂ, ਸਾਰੇ ਮੇਰੇ ਨਾਲ ਤਕੜੇ ਨੇ।
ਆਹ ਕਿਆ ਬਾਤ!
ਤੇ ਅਸੀਂ ਤਾਂ ਆਪਦਾ ਏਜੰਡਾ, ਆਪਦਾ ਪ੍ਰੋਗਰਾਮ ਲੈ ਕੇ ਜਾਵਾਂਗੇ, ਲੋਕਾਂ ਕੋਲ ਬੇਨਤੀ ਕਰਾਂਗੇ, ਬਾਕੀ ਲੋਕ ਮਾਲਕ ਨੇ, ਜੋ ਫੈਸਲਾ ਕਰੂਗੀ ਸੰਗਤ ਉਹਨੂੰ ਕਰਾਂਗੇ। ਇਲਾਕੇ ਦੇ ਵਿਕਾਸ, ਦੇਖੋ, ਮੁੱਦੇ ਜਿਹੜੇ ਹਰ ਕਿਸੇ ਦੇ ਪਿੰਡ ਦਾ ਅੱਡ ਮੁੱਦਾ ਹੁੰਦਾ, ਹਲਕੇ ਦਾ ਅੱਡ ਮੁੱਦਾ ਹੁੰਦਾ ਤੇ ਦੇਸ਼ ਦੇ ਮੁੱਦੇ ਅੱਡ ਨੇ।
ਕੀ ਮੁੱਦੇ ਹੋਣਗੇ?
ਤਿੰਨੇ ਹੀ ਮੁੱਦੇ ਅਸੀਂ ਰੱਖਾਂਗੇ। ਕਿਸੇ ਦੀ ਜਿਹੜੀਆਂ ਲੋਕਲ ਪ੍ਰੋਬਲਮਸ ਨੇ ਉਹਨਾਂ ਬਾਰੇ ਵੀ, ਜਿਹੜੀਆਂ ਆਪਣੇ ਹਲਕੇ ਦੀਆਂ ਲੋੜਾਂ ਨੇ ਸੰਗਰੂਰ ਪਾਰਲੀਮੈਂਟਰੀ ਹਲਕੇ ਦੀਆਂ, ਉਹ ਵੀ ਅਸੀਂ ਰੱਖਾਂਗੇ, ਤੇ ਜਿਹੜੀ ਅੱਜ ਦੇਸ਼ ਨੂੰ ਲੋੜ ਹੈ, ਜੋ ਦੇਸ਼ ਨੂੰ ਜੋ ਸਿਹਤ ਚਾਹੀਦੀ ਹੈ, ਉਹ ਵੀ ਜਿਹੜਾ ਲੋਕਾਂ ਸਾਹਮਣੇ, ਕੈਸੀ ਲੀਡਰਸ਼ਿਪ ਚਾਹੀਦੀ ਹੈ, ਉਹ ਵੀ ਲੋਕਾਂ ਸਾਹਮਣੇ ਰੱਖਾਂਗੇ।
BhagwantMann ਕਹਿ ਰਿਹਾ ਪਿਛਲੀ ਵਾਰ ਤਿੰਨ ਲੱਖ ਤੇ ਜਿੱਤਿਆ ਸੀ, ਐਤਕੀ ਚਾਰ ਤੇ ਜਿੱਤਾਂਗੇ ਜੀ, ਉਹਦਾ ਕੀ ਕਹਿਣਾ ਜੀ ਇਸ?
ਉਹ ਦੇਖੋ, ਜਿਤਾਉਣ ਵਾਲੇ ਮੇਰੀਆਂ ਤਾਂ ਸਾਰਿਆਂ ਨੂੰ ਸ਼ੁਭ ਇੱਛਾਵਾਂ ਨੇ, ਬਾਕੀ ਸੰਗਤ ਨੇ ਕਰਨਾ ਹੈ, ਤੇ ਕਿਸੇ ਨੂੰ ਬਾਹਲਾ ਮਾਣ ਨਹੀਂ ਕਰਨਾ ਚਾਹੀਦਾ ਵੀ ਇਹ ਤਾਂ ਲੋਕਾਂ ਦੇ ਹੱਥ 'ਚ ਹੈ। ਲੋਕ ਅਰਸ਼ ਤੇ ਵੀ ਪਹੁੰਚਾ ਸਕਦੇ ਆ, ਲੋਕ ਫਰਸ਼ ਤੇ ਵੀ ਲਿਆ ਸਕਦੇ ਆ। ਸੋ ਕਿਸੇ ਨੂੰ ਵੀ ਇਸ ਚੀਜ਼ ਦਾ ਬਾਹਲਾ ਵੱਡਾ ਮੈਂ ਸਮਝਦਾ ਮਾਣ ਨਹੀਂ ਕਰਨਾ ਚਾਹੀਦਾ।
ਢੀਂਡਸਾ ਸਾਹਿਬ, ਇੱਕ ਲਾਸਟ ਕੁਐਸਚਨ ਹੈਗਾ ਜਿਹੜਾ ਅੰਦਰ।